ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਨਾਭਾ ਜੇਲ੍ਹ 'ਚੋਂ ਬਾਹਰ ਆਉਣ ਤੇ ਅਕਾਲੀ ਵਰਕਰਾਂ ਵਿੱਚ ਖੁਸ਼ੀ ਦੀ ਲਹਿਰ ਹੈ। ਅੱਜ ਉਹਨਾਂ ਦੇ ਰਿਹਾ ਹੋਣ ਤੇ ਅਕਾਲੀ ਵਰਕਰਾਂ ਨੇ ਲੱਡੂ ਵੰਡ ਕੇ, ਢੋਲ ਢਮੱਕੇ ਕਰਕੇ ਖੁਸ਼ੀ ਦਾ ਇਜ਼ਹਾਰ ਕੀਤਾ। ਉਹਨਾਂ ਕਿਹਾ ਕਿ ਅੱਜ ਕੋਰ ਕਮੇਟੀ ਦੀ ਮੀਟਿੰਗ ਚੰਡੀਗੜ੍ਹ ਵਿੱਚ ਹੋ ਰਹੀ ਹੈ, ਜਿਸ ਤੋਂ ਚੰਗੇ ਨਤੀਜੇ ਆਉਣ ਦੀ ਉਮੀਦ ਹੈ।
ਬਹੁਤ ਹੀ ਖੁਸ਼ੀ ਦਾ ਮਾਹੌਲ ਹੈ। ਜਿਸ ਤਰ੍ਹਾਂ ਦੀਵਾਲੀ ਦਾ ਮਾਹੌਲ ਹੁੰਦਾ ਹੈ, ਜਿਸ ਤਰ੍ਹਾਂ ਕਿਸੇ ਵਧੀਆ ਵਿਆਹ ਦਾ ਮਾਹੌਲ ਹੁੰਦਾ ਹੈ, ਉਸ ਤਰ੍ਹਾਂ ਦਾ ਮਾਹੌਲ ਹੈਗਾ। ਸਾਡੇ ਵਰਕਰ ਸਾਹਿਬਾਨ ਦੇ ਵਿੱਚ ਬਹੁਤ ਵੱਡੀ ਖੁਸ਼ੀ ਹੈਗੀ ਆ। ਅਸੀਂ ਧੰਨਵਾਦ ਕੀਤਾ ਗੁਰੂ ਨਾਨਕ ਮਹਾਰਾਜ ਦੇ ਘਰ ਦਾ ਕਿ ਜਿਨ੍ਹਾਂ ਨੇ ਕਿਰਪਾ ਦਇਆ ਕੀਤੀ ਹੈ, ਸੱਚਾਈ ਦੀ ਜਿੱਤ ਕਰਾਈ ਹੈ, ਤੇ ਦੂਸਰੇ ਨੰਬਰ ਤੇ ਸੁਪਰੀਮ ਕੋਰਟ ਦੇ ਉਹਨਾਂ ਜੱਜ ਸਾਹਿਬਾਨ ਦਾ ਜਿਨ੍ਹਾਂ ਨੇ ਸਰਕਾਰ ਦੇ ਮੂੰਹ ਤੇ ਚਪੇੜ ਮਾਰੀ ਹੈਗੀ ਆ, ਜਿਹੜੇ ਕਿ ਉਹਨਾਂ ਦੀ ਹੰਕਾਰ ਦਾ ਜਿਹੜਾ ਬੋਲਬਾਲਾ ਸੀਗਾ ਉਹਦੇ ਮੂੰਹ ਤੇ ਚਪੇੜ ਮਾਰ ਕੇ ਸਰਕਾਰ ਨੂੰ ਉਹਨਾਂ ਦੇ ਨਾਸੀ ਧੂੰਆਂ ਲਿਆਤਾ ਉਸ ਚਪੇੜ ਨੇ, ਕਿਉਂਕਿ ਉੱਥੇ ਕੋਰਟ ਦੇ ਵਿੱਚ ਇਹਨਾਂ ਤੋਂ ਇੱਕ ਵੀ ਚੀਜ਼ ਸਾਬਤ ਨਹੀਂ ਹੋਈ। ਇਹ ਕਹਿੰਦੇ ਰਹੇ ਕਿ ਬਿਕਰਮ ਜੀ ਕੋਲ ਹਜ਼ਾਰਾਂ ਏਕੜ ਜ਼ਮੀਨ ਪਹਾੜਾਂ 'ਚ ਹੈਗੀ ਆ, ਇੱਕ ਇੰਚ ਜਗ੍ਹਾ ਨਹੀਂ ਲੱਭ ਕੇ ਦੇ ਸਕੇ ਕਿਤੇ ਵੀ। ਜੇ ਡਰੱਗ ਦੀ ਗੱਲ ਕਰਦੇ ਨੇ, ਡਰੱਗ ਦੀ ਕੋਈ ਗੱਲਬਾਤ ਨਹੀਂ ਸੀ, ਗੱਲ ਸੀਗੀ ਵਾਧੂ ਜਾਇਦਾਦ ਦੀ, ਉਹ ਕਿਤੇ ਵੀ ਕੋਈ ਇਹਨਾਂ ਤੋਂ ਸਾਬਤ ਨਹੀਂ ਹੋਈ। ਸੋ ਇਹ ਡਰ ਦਾ ਮਾਹੌਲ ਅਜੇ ਵੀ ਸਰਕਾਰ ਜਿਹੜੀ ਹੈ ਡਰੀ ਜਾ ਰਹੀ ਹੈ। ਰਾਤੀ ਜੋ ਮੈਨੂੰ ਪਤਾ ਲੱਗਿਆ ਕਿ ਭਗਵੰਤ ਮਾਨ ਦੇ ਆਲੇ ਦੁਆਲੇ ਵੱਡੀ ਟੀਮ ਜਿਹੜੀ ਡਾਕਟਰਾਂ ਦੀ ਬੈਠੀ ਹੋਈ ਸੀਗੀ, ਕਿਉਂਕਿ ਉਹ ਰਾਤ ਨੂੰ ਉੱਭੜ ਉੱਭੜ ਕੇ ਉੱਠ ਰਿਹਾ ਸੀਗਾ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਹੁਣ ਟੀਮ ਪਰਮਾਨੈਂਟ 123-24 ਬੰਦੇ ਜਿਹੜੇ ਇਹਨਾਂ ਦੇ ਹੈਗੇ ਆ ਕੇਜਰੀਵਾਲ ਦੀ ਟੀਮ ਦੇ, ਉਹਨਾਂ ਦੇ ਪਰਮਾਨੈਂਟ ਟੀਮ ਡਾਕਟਰਾਂ ਦੀ ਬਿਠਾ ਦਿਓ, ਕਿਉਂਕਿ ਉਹਨਾਂ ਦਾ ਹੁਣ ਦਿਲ ਧੜਕਣਾ ਤੇ ਦਿਲ ਫੇਲ ਵੀ ਹੋ ਸਕਦੇ ਨੇ, ਕਿਉਂਕਿ ਸ਼੍ਰੋਮਣੀ ਇਹ ਦੂਰ ਹੁਣ ਵੀ ਉਹੀ ਡਰ, ਉਹੀ ਜਿਹੜਾ ਪਹਿਲਾ ਡਰ ਹੈਗਾ ਉਹ ਇਹਨਾਂ ਦੇ ਅੰਦਰ ਸਤਾ ਰਿਹਾ ਹੈਗਾ, ਕਿਉਂਕਿ ਉਹਦੀ ਬਿਕਰਮ ਦੀ ਮੁੱਛ ਤੋਂ ਡਰਦੇ ਨੇ।
ਦੂਰ ਕਿਉਂ ਖੜੇ ਤੁਸੀਂ?
ਇਹਨਾਂ ਨੂੰ ਇਹ ਸੋਚਦੇ ਨੇ ਕਿ ਵਰਕਰ ਦੇ ਨੇੜੇ ਆ ਕੇ ਆਪਣੇ ਲੀਡਰ ਦੇ ਕੋਲ ਹੋਣਗੇ ਤਾਂ ਲੀਡਰ ਬਾਹਰ ਜਦੋਂ ਨਿਕਲੂਗਾ ਬੁਖਰ ਕੇ ਨਿਕਲੂਗਾ। ਸੋ ਇਹਨਾਂ ਦਾ ਇਹ ਡਰ ਹੈ ਕਿ ਵਰਕਰਾਂ ਨੂੰ ਇਕੱਠਾ, ਸਾਨੂੰ ਕਹਿੰਦੇ ਕਿ ਇੱਧਰ 200 ਮੀਟਰ ਇੱਧਰ ਨੂੰ ਚਲੇ ਜਾਓ, 200 ਮੀਟਰ ਇੱਧਰ ਨੂੰ ਚਲੇ ਜਾਓ, ਜਦੋਂ ਕਿ ਜੇਲ੍ਹ ਇੱਥੋਂ ਹੈਗੀ ਆ ਘੱਟ ਤੋਂ ਘੱਟ ਵੀ 800 ਮੀਟਰ ਦੂਰ ਹੈਗੀ ਆ। ਸੋ ਅਸੀਂ ਹੁਣ ਇੱਥੇ ਚਾਹ ਲਾ ਰਹੇ ਹਾਂ, ਲੰਗਰ ਲਾ ਰਹੇ ਹਾਂ ਚਾਹ ਦਾ, ਤੇ ਸਾਡੀ ਜਿਹੜੀ ਸੰਗਤ ਆਉਣੀ ਆ ਉਹਨਾਂ ਦੇ ਵਾਸਤੇ ਅਸੀਂ ਚਾਹ ਬਣਾ ਰਹੇ ਹਾਂ, ਤੇ ਨਾਲ ਅਸੀਂ ਇਹ ਵੀ ਕਹਿ ਰਹੇ ਹਾਂ ਕਿ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਉਹ ਵੀ ਚਾਹ ਪੀਣਗੇ ਇੱਥੋਂ ਆ ਕੇ, ਕਿਉਂਕਿ ਇਹਨਾਂ ਨੂੰ ਨਾ ਸਰਕਾਰ ਨੇ ਚਾਹ ਭੇਜਣੀ ਆ ਨਾ ਰੋਟੀ ਭੇਜਣੀ ਆ, ਅਸੀਂ ਹੀ ਚਾਹ ਤੇ ਰੋਟੀ ਵੀ ਇੱਥੇ ਭੇਜਣੀ ਆ ਇਹਨਾਂ ਨੂੰ। ਸੋ ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਇੱਥੇ ਪੁਲਿਸ ਦੇ ਮੁਲਾਜ਼ਮ ਨੇ ਇਹ ਆਪਣੇ ਆਪ ਮੰਨੋ, ਅਸੀਂ ਤੁਹਾਡੇ ਨਾਲ ਹੈਗੇ ਆ, ਅਸੀਂ ਹਮੇਸ਼ਾ ਤੁਹਾਡੇ ਨਾਲ ਰਹਿਣਾ ਆ। 4-5 ਮਹੀਨਿਆਂ 'ਚ ਇਹ ਧਾੜਵੀਆਂ ਨੂੰ ਲੱਭਣਾ ਨਹੀਂ ਤੇ ਅਸੀਂ ਇੱਥੇ ਹੀ ਰਹਿਣਾ ਹੈਗਾ ਲੋਕਾਂ।
ਗੁਰਦਾਸਪੁਰ ਵਿੱਚ ਇੱਕ ਨਾਮੀ ਸੁਨਿਆਰੇ ਵੱਲੋਂ ਰਿਕਸ਼ਾ ਚਾਲਕ ਨਾਲ ਕੁੱਟਮਾਰ ਕੀਤੀ ਗਈ। ਜਦੋਂ ਈ ਰਿਕਸ਼ਾ ਚਾਲਕ ਦਾ ਪਿਤਾ ਰਜਿੰਦਰ ਕੁਮਾਰ ਉਸ ਨੂੰ ਛੁਡਵਾਉਣ ਲਈ ਆਇਆ ਤੇ ਉਸ ਨਾਲ ਵੀ ਤਾਂ ਕੰਮ ਕੀ ਕੀਤਾ ਗਿਆ। ਰਿਕਸ਼ਾ ਚਾਲਕ ਦੇ ਪਿਤਾ ਨੇ ਕਿਹਾ ਹੈ ਕਿ ਜੇਕਰ ਮੇਰੇ ਮੁੰਡੇ ਨੂੰ ਤੁਸੀਂ ਕੁੱਟਣਾ ਬੰਦ ਨਹੀਂ ਕੀਤਾ ਤੇ ਮੈਂ ਕੋਈ ਜ਼ਹਿਰੀਲੀ ਚੀਜ਼ ਖਾ ਲਵਾਂਗਾ। ਦੋਸ਼ੀਆਂ ਨੇ ਕਿਹਾ ਹੈ ਕਿ ਹਾਲ ਹੀ ਵਿੱਚ ਸਾਨੂੰ ਕੋਈ ਫਰਕ ਨਹੀਂ ਪੈਂਦਾ, ਜਿਸ ਤੋਂ ਬਾਅਦ ਰਿਕਸ਼ਾ ਚਾਲਕ ਦੇ ਪਿਤਾ ਨੇ ਜ਼ਹਿਰੀਲੀ ਚੀਜ਼ ਨਿਗਲ ਲਈ, ਜਿਸ ਦੌਰਾਨ ਉਸ ਦੀ ਮੌਤ ਹੋ ਗਈ। ਪੁਲਿਸ ਵੱਲੋਂ ਦੋਸ਼ੀ ਕੇਵਲ ਵਰਮਾ, ਰਾਜਕੁਮਾਰ ਰੋਬਿਨ ਪੁੱਤਰ ਕੇਵਲ ਵਰਮਾ, ਸਚਿਨ ਪੁੱਤਰ ਰਾਜਕੁਮਾਰ ਵਾਸੀ ਪਿੰਡਰਾ ਵਾਲੀ ਗਲੀ ਮੁਹੱਲਾ ਮੁਕਾਮ ਨਗਰ ਖਿਲਾਫ ਮਾਮਲਾ ਦਰਜ ਕੀਤਾ ਗਿਆ।
ਸਰ, ਮੇਰਾ ਨਾਮ ਲਵ ਸ਼ਰਮਾ ਹੈ ਜੀ, ਮੈਂ ਭਿੰਡਰਲੇ ਗਲੀ ਦਾ ਨਿਵਾਸੀ ਹਾਂ, ਠੀਕ ਹੈ। ਜਹਾਜ਼ ਚੌਂਕ 'ਚ ਮੇਰੀ ਦੁਕਾਨ ਆ, ਲਵ ਸ਼ੱਕ ਰਿਪੇਅਰ, ਠੀਕ ਹੈ ਜੀ।
ਕੀ ਗੱਲ ਕੀ ਹੋਈ?
ਗੱਲ ਇੱਦਾਂ ਹੋਈ ਸੀ ਸਰ ਕਿ ਨਾ ਸਾਡੇ ਨਾ ਨਾਲ ਹੀ ਘਰ ਦਾ ਮੁੰਡੇ ਆਪਣੇ ਭਰਾ ਹੀ ਆ, ਉਹਨਾਂ ਦਾ ਫੰਕਸ਼ਨ ਹੈਗਾ ਘਰ ਕੋਈ, ਉਹਦਾ ਵਿਆਹ ਸੀ ਉਹਦਾ, ਤੇ ਉਹ ਮੈਨੂੰ ਨਾ ਬਾਰ-ਬਾਰ ਕਹਿੰਦੇ ਕਿ ਯਾਰ ਤੂੰ ਸਾਡਾ ਵਿਆਹ ਨਾ ਖਰਾਬ ਕਰੀ, ਸਾਡਾ ਵਿਆਹ ਨਾ ਖਰਾਬ ਕਰੀ। ਤੇ ਮੈਂ ਉਹਨਾਂ ਨੂੰ ਅੱਗੋਂ ਕਹਿਣਾ, ਮੈਂ ਯਾਰ ਮੈਂ ਕਿਹੜੀ ਗੱਲੋਂ ਤੁਹਾਡਾ ਵਿਆਹ ਖਰਾਬ ਕਰਨਾ?
ਕੌਣ ਕਹਿੰਦੇ?
ਸਚਿਨ ਤੇ ਸਚਿਨ ਦਾ ਡੈਡੀ, ਠੀਕ ਹੈ। ਤੇ ਚਾਚੀ ਵੀ ਮੇਰੀ ਕਹਿੰਦੀ ਸੀ, ਫਿਰ ਮੈਂ ਉਹਨਾਂ ਨੂੰ ਚਾਚੀ ਕਹਿੰਦਾ ਸੀਗਾ ਕਿਉਂਕਿ ਸਾਡੇ ਲਾਗੇ ਰਹਿੰਦੇ ਸੀ ਨਾ, ਤੇ ਸ਼ੁਰੂ ਤੋਂ ਬੜਾ ਪਿਆਰ ਬੜਾ ਸੀ ਉਹਨਾਂ ਨਾਲ। ਤੇ ਬਾਅਦ ਦੇ ਵਿੱਚ ਨਾ ਇਹਨਾਂ ਨੇ ਚਲੋ ਗੱਡੀਆਂ ਲਾਈ ਦੀਆਂ ਦੋ ਆਪਣੇ ਘਰ ਦੇ ਬਾਹਰ ਪਿੱਛੇ ਮੋੜ ਤੇ ਵੀ ਇਹਨਾਂ ਦਾ ਇੱਕ ਘਰ ਆ, ਠੀਕ ਆ, ਕੇਵਲ ਉਹਨਾਂ ਦਾ ਸੁਨਿਆਰੇ ਦਾ, ਉਹਨਾਂ ਨੇ ਦੋ ਗੱਡੀਆਂ ਲਾਈ ਦੀਆਂ। ਚਲੋ ਮੈਂ ਆਪਣਾ ਜਾ ਕੇ ਨਾ ਆਟੋ ਲਾਤਾ, ਠੀਕ ਹੈ। ਤੇ ਜਿਹੜੀ ਕੇਵਲ ਦੀ ਨੂੰਹ ਸੀ ਨਾ ਵੱਡੀ ਸਨੀਪਿਕਾ, ਠੀਕ ਹੈ, ਉਹਨੇ ਪਤਾ ਕੀ ਕੀਤਾ ਆ ਕੇ, ਮੈਂ ਚੁੱਪ ਕਰਕੇ ਆਟੋ ਲਾ ਕੇ ਤੇ ਆਪਣੇ ਘਰ ਚਲਾ ਗਿਆ, ਠੀਕ ਆ। ਮੇਰੀ ਆਦਤ ਸੀ ਨਾ ਰੋਟੀ ਰਾਟੀ ਖਾ ਕੇ ਮੈਂ ਰਾਤ ਨੂੰ ਫੇਰ ਨਿਕਲਦਾ ਨਾ ਘਰੋਂ ਬਾਹਰ 9, 9:30, 10 ਵਜੇ। ਉਹਨੇ ਨਾ ਮੇਰਾ ਆਟੋ ਨਾ ਧੱਕਾ ਮਾਰ ਕੇ ਨਾ ਪਿੱਛੇ ਕਰ ਛੱਡਿਆ, ਠੀਕ ਆ। ਤੇ ਮੈਂ ਜਦੋਂ ਆ ਕੇ ਵੇਖਿਆ, ਮੈਂ ਕਿਹਾ ਯਾਰ ਮੇਰਾ ਆਟੋ ਪਿੱਛੇ ਕਿਹਨੇ ਕੀਤਾ, ਯਾਨੀ ਕਿ ਉਹ ਤੇ ਸੜਕ ਦੇ ਵਿੱਚ ਲਾਤਾ, ਕੈਮਰੇ ਲੱਗੇ ਦੇ, ਤੁਸੀਂ ਵੀਡੀਓ ਵੀ ਕਢਾ ਸਕਦੇ ਸਾਰੀ। ਤੇ ਚਲੋ ਬੜੇ ਬਦਤਮੀਜ਼ੀ ਨਾਲ ਬੋਲੀ, ਅਸੀਂ ਸਕੂਟਰੀ ਲਾਣੀ ਹੁੰਦੀ ਅੰਦਰ, ਤੁਸੀਂ ਇੱਦਾਂ, ਬੜੇ ਮਤਲਬ ਕਿ ਬਹੁਤ ਗੰਦੇ ਬਿਹੇਵ ਨਾਲ ਬੋਲੀ। ਚਲ ਮੈਂ ਉਹਨੂੰ ਭੈਣ ਕਹਿੰਦਾ, ਮੈਂ ਤਾਂ ਵੀ ਨਹੀਂ ਕੁਛ ਕਿਹਾ ਉਹਨੂੰ, ਚੁੱਪ ਕਰਕੇ ਮੈਂ ਚਲਾ ਗਿਆ। ਸਚਿਨ ਨੂੰ ਮੈਂ ਆਵਾਜ਼ ਮਾਰੀ ਜਾ ਕੇ, ਜਿਹਦੇ ਇਹ ਭਰਾ ਦਾ ਛੋਟੇ ਦਾ ਵਿਆਹ ਸੀ ਤੇ ਉਹ ਵੱਡੇ ਭਰਾ ਦਾ ਵਿਆਹ ਸੀ ਸਚਿਨ ਦੇ, ਉਹਨੂੰ ਮੈਂ ਆਵਾਜ਼ ਮਾਰੀ, ਮੈਂ ਸਚਿਨ ਮੇਰਾ ਭਰਾ ਇੱਦਾਂ ਇੱਦਾਂ ਗੱਲਬਾਤ ਹੋਈ ਆ। ਕਹਿੰਦੇ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਯਾਰ, ਤੂੰ 2 ਦਿਨ ਨਾ ਆਟੋ ਨਾ ਲਾ, ਨਾ ਲਾ। ਮੈਂ ਕਿਹਾ ਯਾਰ ਮੈਂ ਚਾਰਜ ਲਾਉਣਾ ਹੁੰਦਾ, ਮੈਂ ਚਾਰਜ ਤੇ ਘਰ ਹੀ ਲਾਵਾਂਗਾ ਕਿ ਬਾਹਰ ਕਿਤੇ ਲਾਵਾਂਗਾ ਚਾਰਜ? ਆਟੋ ਚਾਰਜ ਕਰਾਂਗਾ ਤਾਂ ਹੀ ਚਲਾਵਾਂਗਾ। ਚਲੋ ਇਹ ਗੱਲਬਾਤ ਹੋ ਗਈ। ਫੇਰ ਨਾ ਸਾਡੀ ਗਲੀ ਦੇ ਉਸ ਤੋਂ ਅਗਲੇ ਦਿਨ ਨਾ ਇੱਕ ਨਾ ਚਾਹ,
ਹੁਣ ਕੀ ਹੋਇਆ? ਹੁਣ ਰਾਤ ਗੱਲ ਕੀ ਹੋਈ ਹੈ ਉਹ ਦੱਸ।
ਰਾਤ ਕੋਈ ਗੱਲ ਨਹੀਂ ਹੋਈ ਸਰ, ਮੈਂ ਉਹੀ ਉਸ ਦਿਨ ਦੀ ਹੀ ਗੱਲ ਦੱਸਣ ਲੱਗਾ ਜਿਸ ਦਿਨ ਲੜਾਈ ਹੋਈ ਆ। ਤੇ ਨਾ ਉਹ ਜੇ ਰੋਡ ਤੇ ਮੁੰਡਾ ਇੱਕ ਚਾਹ ਵਾਲਾ, ਉਹ ਗਾਲਾਂ ਗੂਲਾਂ ਜੀਆਂ ਬੜੀਆਂ ਕੱਢਦਾ ਵਾ, ਤੇ ਉਹ ਗਾਲਾਂ ਕੱਢਦਾ ਪਿਆ ਸੀਗਾ। ਤੇ ਉਦੋਂ ਮੈਂ ਇੱਕ ਗੱਲ ਨਹੀਂ ਕੱਢੀ ਸੀ ਉਦੋਂ ਸਰ ਗਲੀ ਦੇ ਵਿੱਚ ਕੋਈ ਵੀ, ਠੀਕ ਹੈ। ਉਹ ਆ ਕੇ ਉਹਨੇ ਗਾਲ ਗੁਲ ਕੱਢੀਆਂ ਬੜੀਆਂ, ਉਹਨਾਂ ਨੂੰ ਲੱਗਿਆ ਰੇਲ ਇਹ ਲਵ ਕੱਢਣ ਡਿਆ ਗਾਲਾਂ, ਠੀਕ ਆ। ਉਹ ਪਰੇ ਬਹਿ ਕੇ ਸ਼ਰਾਬ ਪੀਂਦੇ ਪਏ ਸੀਗੇ ਸਾਰੇ ਜਾਣੇ, ਸਮੈਕ ਸਮੂਕ ਪੀਂਦੇ ਸਾਰੇ ਜਾਣੇ ਕੋਠੇ ਬੈਠ ਕੇ ਉਹ। ਤੇ ਆ ਕੇ ਜਦੋਂ ਮੈਂ ਆਟੋ ਲਾਇਆ ਤੇ ਉਹਨੂੰ ਮੈਂ ਵੈਸੇ ਪੁੱਛਿਆ, ਉਹਦੇ ਖੂਨ ਲੱਗੇ ਦਾ ਸੀ ਇੱਥੇ, ਉਹ ਡਿੱਗੇ ਦਾ ਸੀਗਾ ਮੁੰਡਾ ਰਮੇਸ਼ ਟੀ ਸਟਾਲ ਵਾਲਾ। ਉਹਨੂੰ ਮੈਂ ਪੁੱਛਿਆ, ਮੈਂ ਤੇਰੇ ਯਾਰ ਇਹ ਖੂਨ ਲੱਗੇ ਦਾ ਵਾ, ਕਿਹੜੇ ਭੈਣ ਚੋ ਨੇ ਤੈਨੂੰ ਮਾਰਿਆ ਵਾ? ਕਿਹਾ ਮੇਰੇ ਪਾਪਾ ਨੂੰ, ਤੇ ਮੇਰੇ ਪਾਪਾ ਨੇ ਜੇ ਮੈਨੂੰ ਪਤਾ ਹੁੰਦਾ ਨਾ ਮੇਰੇ ਪਾਪਾ ਨੇ ਇੰਨੀ ਗੱਲ ਕਹੀ ਆ ਕਿ ਮੈਂ ਕੁਛ ਖਾ ਲੈਣਾ ਵਾ, ਤੇ ਮੈਂ ਸਰ ਉਹਨਾਂ ਨੂੰ ਜਾਣ ਹੀ ਨਹੀਂ ਦੇਣਾ। ਇਹਨਾਂ ਨੇ ਬਾਅਦ ਦੇ ਵਿੱਚ ਮੈਨੂੰ ਕਿਹਾ, ਕੇਵਲ ਸੁਨਿਆਰੇ ਨੇ ਮੈਨੂੰ ਕਿਹਾ, ਮੇਰੇ ਸੂਰਜ ਮੱਥੇ ਲੱਗਣ ਲੱਗਾ, ਕਹਿੰਦਾ ਤੇਰਾ ਪਿਓ ਵੀ ਸਾਡੇ ਥੱਲੇ ਲੰਮੇ ਪਏਗਾ, ਤੇਰੀ ਮਾਂ ਵੀ ਸਾਡੇ ਥੱਲੇ ਲੰਮੇ ਪਏਗੀ, ਤੈਨੂੰ ਇਹੋ ਜਿਹਾ ਠੋਕਾਂਗੇ, ਕਹਿੰਦਾ ਤੂੰ ਜ਼ਿੰਦਗੀ 'ਚ 2 ਸਾਲ 3 ਸਾਲ ਬਾਹਰ ਨਹੀਂ ਆ ਸਕੇਗਾ। ਜੇ ਇੰਨੀ ਗੱਲ ਜਦੋਂ ਮੇਰੀ ਮਾਂ ਵੱਲੋਂ ਕਹੀ, ਫੇਰ ਮੈਂ ਗਾਲਾਂ ਕੱਢੀਆਂ ਸਰ। ਸਰ ਮੈਨੂੰ ਤਾਂ ਨਾਲ ਹੀ ਇਹਨਾਂ ਨੇ ਮੁਲਾਜ਼ਮਾਂ ਨੂੰ ਚੁਕਾ ਕੇ ਤੇ ਮੈਨੂੰ ਥਾਣੇ ਲੈ ਗਏ, ਠੀਕ ਹੈ। ਉੱਥੇ ਮੈਨੂੰ ਹਵਾਲਾ 'ਚ ਬੰਦ ਕਰਤਾ, ਠੀਕ ਹੈ। ਬਾਅਦ 'ਚ ਮੈਨੂੰ ਨਹੀਂ ਕੀ ਪਤਾ ਮੇਰੇ ਪਿਓ ਨਾਲ ਕੀ ਹੋਇਆ, ਮੈਨੂੰ ਤੇ ਅਗਲੇ ਦਿਨ 3-4 ਵਜੇ ਪਤਾ ਲੱਗਾ ਕਿ ਮੇਰੇ ਫਾਦਰ ਸਾਹਿਬ ਦੀ ਡੈਥ ਹੋਈ ਆ। ਡੈਥ ਤੇ ਉਹਨਾਂ ਦੀ ਸਵੇਰ ਦੀ ਹੋ ਗਈ ਦੀ। ਇਹਨਾਂ ਤੇ ਹੋਇਆ, ਕੇਵਲ ਤੇ ਹੋਇਆ ਜੇ, ਤੇ ਕੀ ਕਹਿੰਦੇ ਆ, ਕੇਵਲ, ਰੋਬਿਨ, ਰਾਹੁਲ ਸੁਨਿਆਰਾ ਵਾ, ਉਹ ਆਸਟ੍ਰੇਲੀਆ ਤੋਂ ਆਏ ਦਾ ਵਾ, ਬਦਮਾਸ਼ੀ ਉਹਨੇ ਕੀਤੀ ਜੇ ਸਭ ਤੋਂ ਵੱਧ। ਆਹੀ ਸਰ ਇਹੀ ਚਾਹੁੰਦੇ ਇਨਸਾਫ ਦੇ ਦਿਓ, ਜੇ ਨਹੀਂ ਇਨਸਾਫ ਦੇਣਾ ਤੇ ਲਿਖ ਕੇ ਦੇ ਦਿਓ ਕਿ ਮੈਂ ਵੀ ਕੋਈ ਕਾਰਵਾਈ ਕਰਾਂਗਾ। ਨਹੀਂ, ਰਾਜੂ ਤੇ ਹੋਇਆ, ਪ੍ਰਿੰਸ ਦਾ ਹੀ ਨਾਂ ਨਹੀਂ ਲਿਖਾਇਆ ਕਿਉਂਕਿ ਉਹਦਾ ਵਿਆਹ ਸੀ, ਉਹਦੀ ਚਲੋ ਗਲਤੀ ਹੈਗੀ, ਜਿਹੜੀ ਉਹਦੀ ਘਰ ਕੁੜੀ ਆਣੀ ਉਹਦੀ ਕਿੰਨੀ ਨਾ ਗਲਤੀ ਕੋਈ। ਭਤੀਜੇ ਉਹਦੇ ਕੇਵਲ ਤੇ ਰਾਜੂ ਦੋ ਭਰਾ ਵਾ, ਅੱਗੋਂ ਉਹਨਾਂ ਦੇ ਦੋ ਦੋ ਬੇਟੇ ਆ। ਤੇ ਸਰ ਮੈਂ ਰੋਜ਼ ਹੀ ਖਿਲਾਰਦਾ ਸੀਗਾ, ਜੇ ਉਹਨਾਂ ਦੀ ਗੱਡੀ ਲੱਗੀ ਵੀ ਹੁੰਦੀ ਸੀ, ਉਹ ਮੈਨੂੰ ਕਹਿੰਦੇ ਸੀ ਪਰੇ ਕਰ ਲੈ, ਮੈਂ ਪਰੇ ਕਰ ਲੈਂਦਾ ਸੀਗਾ। ਝਗੜੇ ਦਾ ਕਾਰਨ ਇਹੀ ਹੋਇਆ, ਜਿਹੜੀਆਂ ਉਹ ਗਾਲਾਂ ਕੱਢਣ ਡਏ ਸੀ, ਇਹਨਾਂ ਨੂੰ ਇਹ ਲੱਗਾ ਕਿ ਲਵ ਕੱਢਣ ਡਿਆ ਵਾ। ਲੱਗਦੀ ਇਹਨਾਂ ਨਾਲ ਹੀ ਮੇਰੀ, ਪਹਿਲੇ ਮੇਰੀ ਯਾਰੀ ਦੋਸਤੀ ਹੁੰਦੀ ਸੀ ਇਹਨਾਂ ਨਾਲ ਸਾਰੇ।
ਲੜਾਈ ਝਗੜਾ ਹੋ ਰਿਹਾ ਉੱਥੇ, ਤੇ ਉੱਥੇ ਅਸੀਂ ਗਏ ਆ। ਝਗੜੇ ਸੰਬੰਧੀ ਆਪਾਂ ਗਏ ਆ ਉੱਥੇ, ਪੁੱਛ ਗਿੱਛ ਕੀਤੀ ਆ, ਬੰਦਾ ਮੁੰਡਾ ਵੀ ਲਿਆਂਦਾ ਫੜ ਕੇ। ਉਹ ਬਾਅਦ 'ਚ ਸਾਨੂੰ ਪਤਾ ਲੱਗਾ ਕਿ ਇਹਨਾਂ ਦਾ ਪਹਿਲਾਂ ਲੜਾਈ ਝਗੜਾ ਹੋ ਚੁੱਕਾ ਸੀਗਾ ਤੇ ਕੇਵਲ ਵਰਮਾ ਦੇ ਘਰ ਤੇ ਰਜਿੰਦਰ ਕੁਮਾਰ ਦਾ ਨਾਲ ਨਾਲ ਘਰ ਆ, ਹਨਾ, ਗਲੀ 'ਚ ਝਗੜਾ ਹੋਇਆ ਸੀਗਾ। ਰਜਿੰਦਰ ਕੁਮਾਰ ਸਿਆਣੀ ਉਮਰ ਦਾ ਸੀਗਾ, ਉਹਨੇ ਆਪਣੇ ਮੁੰਡੇ ਨੂੰ ਛਡਾਉਣ ਦੀ ਖਾਤਰ ਉਹਨੂੰ ਕਿਹਾ ਦੂਜੀ ਪਾਰਟੀ ਨੂੰ ਕਿ ਮੇਰਾ ਮੁੰਡਾ ਛੱਡ ਦਿਓ, ਨਹੀਂ ਤੇ ਮੈਂ ਕੋਈ ਖਾ ਕੇ ਮਰ ਜਾਣਾ। ਤੇ ਉਹਨਾਂ ਨੇ ਕਿਹਾ ਕਿ ਨਹੀਂ ਛੱਡਣਾ, ਇਹ ਜਾ ਖਾ, ਮਰਨਾ ਤੇ ਮਰ ਜਾ। ਤੇ ਉਹਦੇ ਦੁੱਖੋਂ ਆਣ ਕੇ ਉਹਨੇ ਦਵਾਈ ਖਾ ਲਈ। ਚਾਰ ਜਣਿਆਂ ਤੇ ਪਰਚਾ ਹੋਇਆ ਜੀ ਹੁਣ।
ਕੀ ਗੱਲ ਹੋਈ ਸਾਰੀ?
ਗੱਲ ਇਹ ਹੋਈ ਹੈ ਕਿ ਮੇਰਾ ਬੇਟਾ ਈ ਰਿਕਸ਼ਾ ਚਲਾਉਂਦਾ ਤੇ ਮਤਲਬ ਆਪਣੀ ਨੇਕ ਕਮਾਈ ਕਰਦਾ, ਤੇ ਉਹ ਆ ਰਿਹਾ ਸੀ ਗਲੀ ਦੇ ਵਿੱਚ ਇੱਕ ਲੜਕਾ, ਕਿਸੇ ਨੇ ਸ਼ਰਾਬ ਪੀਤੀ ਹੋਈ ਸੀ ਤੇ ਉਹ ਗਾਲਾਂ ਕੱਢ ਰਿਹਾ ਸੀ, ਤੇ ਉਧਰੋਂ ਉਹ ਆ ਰਿਹਾ ਸੀ, ਉਹ ਤੇ ਚਲਾ ਗਿਆ ਜਿਹਨੇ ਗਾਲਾਂ ਕੱਢੀਆਂ, ਤੇ ਪਕੜਿਆ ਆਇਆ ਗਿਆ ਤੇ ਉਹਨਾਂ ਨੇ ਫੜ ਕੇ ਬਹੁਤ ਮਾਰਿਆ ਕਿ ਲਵ ਤੂੰ ਕੀਤਾ ਹੈ ਕੁਛ ਸਾਰਾ? ਤੇ ਲਵ ਕਹਿੰਦਾ ਵੀ ਮੈਂ ਨਹੀਂ ਕੀਤਾ। ਕਹਿੰਦਾ ਨਹੀਂ ਤੁਸੀਂ ਕੀਤਾ, ਕਿੱਦਾਂ ਨਹੀਂ ਕੀਤਾ? ਉਹਨਾਂ ਨੇ ਫੜ ਕੇ ਇੰਨਾ ਕੁ ਕੁੱਟਿਆ, ਇੰਨਾ ਕੁ ਕੁੱਟਿਆ ਕਿ ਫਿਰ ਇਹਦੇ ਪਾਪਾ ਬਾਹਰ ਆ ਗਏ, ਮਤਲਬ ਅਸੀਂ ਦੌੜੇ ਆਏ ਬਾਹਰ ਤੇ ਉਹਨਾਂ ਨੇ ਇਹਨਾਂ ਨੂੰ ਵੀ ਝੰਜੋੜਿਆ ਕਿ ਉਹ ਕਹਿੰਦੇ ਕਿ ਮੇਰਾ ਕੀ ਕਸੂਰ ਹੈਗਾ ਵਾ ਤੇ ਤੁਸੀਂ ਇਹਨੂੰ ਛੱਡ ਦਿਓ, ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ, ਨਹੀਂ ਤੇ ਮੈਂ ਕੁਝ ਖਾ ਕੇ ਤੇ ਮੈਂ ਕਰ ਲੈਣਾ। ਉਹ ਅੱਗੋਂ ਕਹਿੰਦੇ ਵੀ ਕਰ ਲੋ, ਜੋ ਕਰਨਾ ਕਰ ਲੋ। ਤੇ ਉਹਨਾਂ ਨੇ ਜਾ ਕੇ ਬਥੇਰਾ ਅਸੀਂ ਛੁਡਾਇਆ, ਪਰ ਉਹ ਮੈਨੂੰ ਵੀ ਉਹਨਾਂ ਨੇ, ਉਹਨਾਂ ਦੇ ਮਤਲਬ ਕਿ ਪਾਪਾ ਨੇ ਗਾਲਾਂ ਕੱਢੀਆਂ ਆ, ਰਾਜੂ ਦੇ ਰਾਜ ਕੁਮਾਰ ਭਾਜੀ ਨੇ ਗਾਲਾਂ ਕੱਢੀਆਂ ਮੈਨੂੰ ਵੀ, ਕਹਿੰਦੇ ਜਾ ਦੌੜ ਜਾਓ ਤੁਸੀਂ ਵੀ। ਤੇ ਫਿਰ ਮੈਂ ਆ ਗਈ ਤੇ ਮੈਨੂੰ ਇਹਨਾਂ ਨੇ ਆਵਾਜ਼ ਮਾਰੀ, ਕਹਿੰਦੇ ਆ ਜਾ ਆ ਜਾ। ਮੈਂ ਇਹਨਾਂ ਦੇ ਸਿਰ ਚੜ੍ਹ ਕੇ ਕੁਝ ਖਾ ਲਿਆ ਵਾ। ਤੇ ਜਦੋਂ ਮੈਂ ਘਰ ਪਹੁੰਚੀ ਤੇ ਵਾਕਈ ਉਹਨਾਂ ਨੇ ਕੁਝ ਕਰ ਲਿਆ ਸੀ। ਇਹ ਨਹੀਂ ਮੈਨੂੰ ਪਤਾ ਵੀ ਖਾਧਾ ਇਹਨਾਂ ਨੇ ਜ਼ਰੂਰ ਹੈ, ਉਸੇ ਵੇਲੇ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ। ਤੇ ਮੈਨੂੰ ਹੁਣ ਇਨਸਾਫ ਮਿਲਣਾ ਚਾਹੀਦਾ ਹੈ ਕਿ ਮਤਲਬ ਕਿ ਕੀ ਕਸੂਰ ਸੀਗਾ ਉਹਨਾਂ ਦਾ, ਮਾਰਦੇ ਕਿਉਂ ਸੀ? ਜਦੋਂ ਉਹਨਾਂ ਨੇ ਕਿਹਾ ਸੀਗਾ ਮੇਰੇ ਪਤੀ ਨੇ, ਇਹ ਪਾਰਟੀ ਕਰ ਰਹੇ ਸੀ, ਸ਼ਰਾਬਾਂ ਸ਼ਰੂਬਾਂ ਪੀ ਕੇ ਇਹਨਾਂ ਨੇ ਮੇਰੇ ਬੇਟੇ ਤੇ ਅਟੈਕ ਕੀਤਾ ਵਾ, ਮਤਲਬ ਜਿਸ ਤਰ੍ਹਾਂ ਕਿ ਕੁੱਟਿਆ ਬਹੁਤ ਹੈ ਇਹਨਾਂ ਦੇ। ਹਾਂਜੀ, ਉਹ ਵਿਆਹ ਦਾ ਕੋਈ ਪ੍ਰੋਗਰਾਮ ਸੀਗਾ, ਪਾਰਟੀ, ਸ਼ਰਾਬਾਂ ਪੀ ਕੇ ਮਤਲਬ ਕਿ।
ਇਹ ਤੁਹਾਡੇ ਗਵਾਂਢੀ ਨੇ?
ਹਾਂਜੀ, ਸਾਡੇ ਗੁਆਂਢੀ ਆ, ਮਤਲਬ ਗਲੀ ਦੇ ਵਿੱਚ ਹੀ ਆ, ਮਤਲਬ ਗੁਆਂਢੀ ਆ ਮਤਲਬ। ਹਾਂਜੀ, ਬਾਹਰੋਂ ਵੀ ਆਏ ਸੀਗੇ ਲੋਕ ਤੇ ਸਾਰੇ ਇਹਨੂੰ ਪੈ ਗਏ। ਮੇਰੇ ਬੇਟੇ ਨੂੰ ਇੰਨਾ ਕੁ ਕੁੱਟਿਆ ਕਿ ਇਹਦੇ ਪਾਪਾ ਕੋਲੋਂ ਬਰਦਾਸ਼ਤ ਨਹੀਂ ਹੋਇਆ। ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਛੱਡ ਦਿਓ, ਨਹੀਂ ਤੇ ਮੈਂ ਤੁਹਾਡੇ ਸਿਰ ਖਾ ਕੇ ਕੁਛ ਵੀ ਮਰ ਜਾਣਾ। ਉਹ ਅੱਗੋਂ ਕਹਿੰਦੇ ਕਿ ਮਰ ਜਾਓ। ਅਸੀਂ ਇਹ ਹੈਗੀ ਆ ਜੀ ਆਪਣਾ ਸੰਡੇ 1 ਤਰੀਕ ਦੀ ਆ। ਮੈਂ ਹੁਣ ਇਨਸਾਫ ਚਾਹੁੰਦੀ ਹਾਂ ਕਿ ਜੇ ਮੇਰੇ ਬੇਟੇ ਨੂੰ ਮਤਲਬ ਕਿ ਇਹ ਕੋਈ ਮਤਲਬ ਐਕਸ਼ਨ ਨਹੀਂ ਲੈ ਰਹੇ ਹੈਗੇ ਤੇ ਇਹਨਾਂ ਦੇ ਪਿੱਛੇ ਮੇਰੇ ਪਤੀ ਦੀ ਜਾਨ ਗਈ ਹੈ, ਤੇ ਇਹਨਾਂ ਨੂੰ ਸਾਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਕਿ ਇਹਨਾਂ ਨੂੰ ਪਕੜਿਆ ਜਾਏ। ਹਾਂਜੀ, 6 ਬੰਦਿਆਂ ਦੇ ਨਾਮ ਹੈਗੇ। ਜੇ ਇਹਨਾਂ ਨੂੰ ਤੁਸੀਂ ਅਰੈਸਟ ਨਾ ਕੀਤਾ ਤੇ ਇਸ ਤਰ੍ਹਾਂ ਦੇ ਮੇਰੇ ਫਿਰ ਪਰਿਵਾਰ ਨੂੰ ਵੀ ਖਤਰਾ ਔਰ ਮੇਰੀ ਵੀ ਜਾਨ ਨੂੰ ਖਤਰਾ ਹੈ। ਇਹਨਾਂ ਨੂੰ ਵੀ ਸਾਨੂੰ ਇਨਸਾਫ ਦਿਵਾਓ ਔਰ ਜ਼ਰੂਰ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਇਨਸਾਫ ਨਹੀਂ ਮਿਲੇਗਾ ਤੇ ਮੈਂ ਵੀ ਇਹਨਾਂ ਦੇ ਸਿਰ ਚੜ੍ਹ ਕੇ ਕੁਝ ਖਾ ਕੇ ਮਰ ਜਾਊਂਗੀ।
ਦੀਨਾਨਗਰ ਦੇ ਇੱਕ ਨਿੱਜੀ ਸਕੂਲ ਦੀ ਬੱਚਿਆਂ ਨਾਲ ਭਰੀ ਬੱਸ ਹਾਦਸਾਗ੍ਰਸਤ ਹੋਣ ਤੋਂ ਬਾਲ-ਬਾਲ ਬਚੀ। ਪੂਰੇ ਮੰਜ਼ਿਲ ਦੀ ਸੋਸ਼ਲ ਮੀਡੀਆ ਤੇ ਜਿਹੜੀ ਹੈ ਵੀਡੀਓ ਸੀਸੀਟੀਵੀ ਤੋਂ ਵਾਇਰਲ ਹੋ ਰਹੀ ਹੈ। ਵੀਡੀਓ ਵਾਇਰਲ ਤੋਂ ਬਾਅਦ ਜ਼ਿਲ੍ਹਾ ਸਿੱਖਿਆ ਅਫਸਰ ਪਰਮਜੀਤ ਕੌਰ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਜਾਂਚ ਉਪਰੰਤ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਸਕੂਲ ਦੇ ਬੱਚੇ ਪੂਰੀ ਤਰ੍ਹਾਂ ਨਾਲ ਸੁਰੱਖਿਅਤ ਹਨ।
ਦੇਖੋ, ਅੱਜ ਹੀ ਮੈਨੂੰ ਸਵੇਰੇ ਪੱਤਰਕਾਰ ਦਾ ਫੋਨ ਆਇਆ ਹੈ ਕਿ ਜਿਹੜੀ ਬੱਸ ਹੈ ਦੀਨਾ ਨਗਰ ਦੀ, ਉਹ ਥੋੜੀ ਟਕਰਾਈ ਹੈਗੀ ਹੈ। ਪਰ ਜਦੋਂ ਅਸੀਂ ਸਕੂਲ ਕੋਲੋਂ ਕਨਫਰਮ ਕੀਤਾ ਤੇ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਕਾਰ ਨੂੰ ਬਚਾ ਰਹੇ ਸੀ, ਉਹਦੇ ਕਰਕੇ ਥੋੜਾ ਮਤਲਬ ਕਿ ਐਕਸੀਡੈਂਟ ਹੋਇਆ, ਪਰ ਬੱਚੇ ਸਾਡੇ ਸਾਰੇ ਸੇਫ ਹੈਗੇ ਆ, ਬੱਚਿਆਂ ਨੂੰ ਕੋਈ ਸੱਟ ਚੋਟ ਨਹੀਂ ਲੱਗੀ ਹੈ। ਤੇ ਆਪਾਂ ਨੂੰ ਜੋ ਸੇਫਟੀ ਵਾਹਨ ਦੇ ਅਕੋਰਡਿੰਗ ਜੋ ਗਾਈਡਲਾਈਨਸ ਆਉਂਦੀਆਂ, ਅਸੀਂ ਸਾਰੇ ਸਕੂਲਾਂ ਨੂੰ ਸੈਂਡ ਕਰਦੇ ਹਾਂ, ਸਾਡੀਆਂ ਮੀਟਿੰਗਸ ਵੀ ਹੁੰਦੀਆਂ ਹੈ। ਤੇ ਆਪਾਂ ਜਿਸ ਵੀ ਸਕੂਲ ਨੇ ਗਲਤੀ ਕੀਤੀ ਹੈ ਜਾਂ ਅੱਗੇ ਤੋਂ ਕਰੇਗਾ, ਆਪਾਂ ਉਸ ਸਕੂਲ ਦੇ ਖਿਲਾਫ ਕਾਰਵਾਈ ਜ਼ਰੂਰ ਕਰਾਂਗੇ, ਬੱਚਿਆਂ ਦੀ ਸਿਹਤ ਨੂੰ ਮੁੱਖ ਰੱਖਦੇ ਹੋਏ। ਅੱਗੇ ਤੋਂ ਅਜਿਹੀ ਘਟਨਾ ਜੇਕਰ ਹੁੰਦੀ ਹੈ ਜਾਂ ਮੇਰੇ ਧਿਆਨ ਵਿੱਚ ਅੱਜ ਵੀ ਆਈ ਹੈ, ਆਪਾਂ ਸਾਰਾ ਕਨਫਰਮ ਕਰਕੇ ਉਸ ਸਕੂਲ ਦੇ ਖਿਲਾਫ ਕਾਰਵਾਈ ਜ਼ਰੂਰ ਕਰਾਂਗੇ। ਅਸੀਂ ਸੰਬੰਧਿਤ ਪ੍ਰਿੰਸੀਪਲ ਤੇ ਥੋੜੀ ਕਾਰਵਾਈ ਕਰਾਂਗੇ, ਜ਼ਰੂਰ ਕਰਾਂਗੇ। ਸਕੂਲ ਤੇ ਪੂਰੀ ਕਾਰਵਾਈ ਹੋਏਗੀ, ਡਰਾਈਵਰ ਤੇ ਤਾਂ ਹੋਏਗੀ ਹੋਏਗੀ। ਹਦਾਇਤ ਦਿੰਦੇ ਆ ਕਿ ਬੱਚਿਆਂ ਦੀ ਜਿਹੜੀ ਸਪੀਡ ਹੈ, ਜੇ ਭਰੀ ਬੱਸ ਹੈ, ਉਹਨੂੰ ਥੋੜਾ ਲਿਮਟ ਵਿੱਚ ਲਾਇਆ ਜਾਏ। ਮੌਸਮ ਵੀ ਥੋੜਾ ਧੁੰਦ ਵਾਲਾ ਹੈਗਾ ਤੇ ਬੱਚਿਆਂ ਦੀ ਸਿਹਤ ਨੂੰ ਮੁੱਖ ਰੱਖਦੇ ਹੋਏ ਆਪਾਂ ਪੂਰੇ ਸਕੂਲ ਤੇ ਵੀ ਕਾਰਵਾਈ ਕਰਾਂਗੇ, ਸੇਫ ਦੇ ਅਕੋਰਡਿੰਗ ਜੋ ਸਾਨੂੰ ਪਾਲਿਸੀ ਆਈ ਹੋਈ ਹੈ।
ਫਤਿਹਾਬਾਦ ਦੇ ਸੈਕਟਰ 12 ਵਿੱਚ SRS ਮਾਲ ਦੇ ਸਾਹਮਣੇ ਝਾੜੀਆਂ ਵਿੱਚੋਂ ਇੱਕ ਨਵਜੰਮੀ ਬੱਚੀ ਦੀ ਲਾਸ਼ ਕਾਲੇ ਲਫਾਫੇ ਦੇ ਵਿੱਚ ਲਪੇਟੀ ਹੋਈ ਮਿਲੀ। ਘਟਨਾ ਦੀ ਸੂਚਨਾ ਮਿਲਦੇ ਹੀ ਸੈਂਟਰਲ ਪੁਲਿਸ ਸਟੇਸ਼ਨ ਦੀ ਪੁਲਿਸ ਮੌਕੇ ਤੇ ਪਹੁੰਚੀ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਤੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਦੇ ਮੁਰਦਾ ਘਰ ਵਿਖੇ ਭੇਜ ਦਿੱਤਾ। ਸੈਂਟਰਲ ਪੁਲਿਸ ਸਟੇਸ਼ਨ ਦੇ ਇੰਚਾਰਜ ਰਣਵੀਰ ਸਿੰਘ ਨੇ ਦੱਸਿਆ ਕਿ ਦੁਪਹਿਰੇ ਲਗਭਗ 1:30 ਵਜੇ ਪੁਲਿਸ ਕੰਟਰੋਲ ਰੂਮ ਨੂੰ RSS cinema ਦੇ ਪਿੱਛੇ ਝਾੜੀਆਂ ਵਿੱਚ ਇੱਕ ਦਿਨ ਦੀ ਬੱਚੀ ਦੀ ਲਾਸ਼ ਪਈ ਹੋਣ ਦੀ ਸੂਚਨਾ ਮਿਲੀ। ਉਹਨਾਂ ਕਿਹਾ ਕਿ ਕੂੜਾ ਇਕੱਠਾ ਕਰਨ ਵਾਲਿਆਂ ਨੇ ਪਹਿਲਾਂ ਬੱਚੀ ਦੀ ਲੱਤ ਪੋਲੀਥੀਨ ਬੈਗ ਵਿੱਚੋਂ ਬਾਹਰ ਨਿਕਲਦੀ ਦੇਖੀ, ਜਿਸ ਤੋਂ ਬਾਅਦ ਉਹਨਾਂ ਤੁਰੰਤ ਪੁਲਿਸ ਨੂੰ ਸੂਚਿਤ ਕਰ ਦਿੱਤਾ।
नवजात बच्चे का वो मिला है, ठीक है, उसको हमने हॉस्पिटल भेज दिया। अभी बाद में बता देंगे यार।
बच्चे अभी पता चल पाया कि हमारे जिंदा है या फिर मतलब इन्फॉर्मेशन है, ठीक है।
उसके बारे में अभी इन्फॉर्मेशन।
अभी देखिए SHO साहब पहुंचे अपनी टीम के साथ।
ਖਡੂਰ ਸਾਹਿਬ ਦੇ ਪਿੰਡ ਨਾਗੋਕੇ ਦੇ ਰਹਿਣ ਵਾਲੇ ਸਿਮਰਨਜੀਤ ਸਿੰਘ ਨਾਮ ਦੇ ਨੌਜਵਾਨ ਨੂੰ ਬਾਈਕ ਸਵਾਰ ਦੋ ਭਰਾਵਾਂ ਨੇ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ। ਨੌਜਵਾਨ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਤੇ ਸਿਮਰਨਜੀਤ ਸਿੰਘ ਮਜ਼ਦੂਰੀ ਦਾ ਕੰਮ ਕਰਦਾ ਹੈ। ਸਵੇਰੇ 9:30 ਵਜੇ ਉਹ ਆਮ ਘਰ ਵਾਂਗ ਕੰਮ ਤੇ ਜਾਣ ਲਈ ਨਿਕਲਿਆ ਸੀ ਤੇ ਅਜੇ ਗਲੀ ਵਿੱਚ ਹੀ ਸੀ ਜਦੋਂ ਬਾਈਕ ਸਵਾਰ ਦੋ ਨੌਜਵਾਨ ਉਸ ਕੋਲ ਆਏ ਤੇ ਉਹਨਾਂ ਵਿੱਚੋਂ ਇੱਕ ਨੇ ਗੈਰ ਕਾਨੂੰਨੀ ਹਥਿਆਰ ਨਾਲ ਗੋਲੀਬਾਰੀ ਕਰ ਦਿੱਤੀ। ਇੱਕ ਗੋਲੀ ਸਿਮਰਨਜੀਤ ਸਿੰਘ ਦੀ ਲੱਤ ਵਿੱਚ ਲੱਗੀ ਤੇ ਉਸ ਨੂੰ ਜ਼ਖਮੀ ਹਾਲਤ ਵਿੱਚ ਅੰਮ੍ਰਿਤਸਰ ਦੇ ਹਸਪਤਾਲ ਵਿਖੇ ਲਿਜਾਇਆ ਗਿਆ।
ਭਾਜੀ, ਮੇਰਾ ਨਾਂ ਰਾਜਵਿੰਦਰ ਕੌਰ।
ਕੀ ਲੱਗਦਾ ਸੀ ਇਹਦੇ ਗੋਲੀ ਵੱਜੀ?
ਮੇਰਾ ਭਣੇਵਾਂ ਲੱਗਦਾ।
ਕੀ ਗੱਲਬਾਤ ਕੀ ਹੋਈ?
ਗੱਲਬਾਤ ਕੋਈ ਨਹੀਂ ਹੋਈ, ਬੱਚਾ ਕੰਮ ਤੇ ਚੱਲਿਆ ਸੀ ਤੇ ਉਹਨੇ ਆਪਣੇ ਕੰਮ ਦੀ ਤਿਆਰੀ ਕੀਤੀ ਸੀ ਜਾਣ ਦੀ। ਇਹ ਉੱਥੋਂ ਦੋਵੇਂ ਭਰਾ ਆਏ ਆ ਪਿਸਤੌਲ ਲੈ ਕੇ ਤੇ ਸ਼ਰੇਆਮ ਆਣ ਕੇ ਗੋਲੀ ਮਾਰ ਕੇ ਚਲੇ ਗਿਆ।
ਕੌਣ ਸੀ ਉਹ ਜਿਹੜੇ ਆਏ?
ਉਹ ਗਗਨਦੀਪ ਸਿੰਘ।
ਅੱਛਾ ਜੀ।
ਹਾਂਜੀ।
ਕੀ ਇਹਨਾਂ ਦੀ ਕੋਈ ਰੰਜਿਸ਼ ਸੀ ਕੋਈ ਪੁਰਾਣੀ, ਕੀ ਗੱਲਬਾਤ?
ਨਹੀਂ ਭਾਜੀ, ਕੋਈ ਨਹੀਂ ਹੈਗੀ ਵੀ। ਹਾਂਜੀ।
ਕਿੱਥੇ ਖੜਿਆ ਮੁੰਡੇ ਨੂੰ?
ਹੁਣ ਖਡੂਰ ਸਾਹਿਬ ਖੜਿਆ ਸੀ ਇੱਥੋਂ ਤੇ ਅੱਗੇ ਉਹਨਾਂ ਨੇ ਅੰਮ੍ਰਿਤਸਰ ਭੇਜਿਆ ਵਾ।
ਗੋਲੀ ਕਿੱਥੇ ਵੱਜੀ ਹੈ?
ਲੱਤ 'ਚ ਵੱਜੀ ਆ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਇਹੋ ਕਰਨਾ ਚਾਹੁੰਦੇ ਆ ਕਿ ਉਹ ਮੁੰਡੇ ਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਆ।
ਕਿਵੇਂ ਦੇਖਦੇ ਹੋ ਪੰਜਾਬ 'ਚ ਦਿਨ ਦਿਹਾੜੇ ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਅਸੀਂ ਇਹੋ ਕਹਿਣਾ ਚਾਹੁੰਦੇ ਆ ਕਿ ਇਹਦੇ ਵਿੱਚ ਜਿਹੜੇ ਮੁੰਡੇ ਨੇ ਦਿਨ ਦਿਹਾੜੇ ਇਹ ਹਕਾਰ ਕੀਤਾ ਆਣ ਕੇ ਮਜਬੀਆਂ ਸਿੱਖਾਂ ਦੇ ਵਿਹੜੇ ਦੇ ਵਿੱਚ, ਜ਼ਿਮੀਂਦਾਰਾਂ ਦੇ ਮੁੰਡੇ ਨੇ ਆਣ ਕੇ, ਤੇ ਉਹਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਆ। ਪਿਓ ਨੇ ਸ਼ਰੇਆਮ ਪਿਸਤੌਲ ਦਿੱਤਾ ਵਾ ਕਿ ਮਜਬੀਆਂ ਦੇ ਸਿੱਖਾਂ ਦੇ ਮੁੰਡਿਆਂ ਨੂੰ ਆਪਾਂ ਚੁੱਕਣਾ ਵਾ। ਇਹੀ ਮੇਰੀ ਮੰਗ।
ਵੀਰੇ, ਕੀ ਨਾਂ ਤੇਰਾ?
ਲਵਪ੍ਰੀਤ ਜੀ।
ਲਵ, ਕੀ ਗੱਲਬਾਤ ਹੋਈ ਇੱਥੇ?
ਭਾਜੀ, ਉਹ ਨਾ ਮੇਰੇ ਭਰਾ ਸੀ, ਅਸੀਂ ਕੰਮ ਤੇ ਚੱਲੇ ਹਾਂ ਤੇ ਉਹ ਮੁੰਡਾ ਗਗਨ ਸੀ ਤੇ ਉਹਦਾ ਇੱਕ ਭਰਾ ਸੀ, ਦੋ ਤਿੰਨ ਜਣੇ ਆਏ ਆ ਤੇ ਮੇਰੇ ਭਰਾ ਦੇ ਗੋਲੀ ਮਾਰ ਕੇ ਤੇ ਨਿਕਲ ਗਏ ਆ।
ਕੀ ਗੱਲ, ਕੀ ਕਾਰਨ, ਗੋਲੀ ਕਿਉਂ ਮਾਰੀ?
ਗੋਲੀ ਭਾਜੀ ਹਾਂ, ਉਹਦੀ ਤੇ ਕੋਈ ਲੜਾਈ ਵੀ ਨਹੀਂ ਸੀ। ਵੈਸੇ ਉਹ ਪਿੰਡ ਦੇ ਸਰਪੰਚ ਸੀ ਇੱਥੇ, ਬਲਦੇਵ ਸਿੰਘ ਬੋਬੀ, ਇੱਕ ਉਹਦਾ ਮੁੰਡਾ ਸੀ, ਉਹ ਮੁੰਡੇ ਲੈ ਕੇ ਆਏ ਸੀ ਤੇ ਸਾਡੀ ਗਲੀ 'ਚ ਗਾਲਾਂ ਗੂਲਾਂ ਕੱਢਦੇ ਸੀ। ਤੇ ਇਸੇ ਗੱਲੋਂ ਅਸੀਂ ਇਹਨਾਂ ਨੂੰ ਬਾਹਰ ਕੱਢਿਆ ਕਿ ਮਤਲਬ ਸਾਡੀ ਗਲੀ 'ਚ ਗਾਲਾਂ ਨਾ ਕੱਢੋ, ਤੇ ਇਹ ਕਾਰਨ ਉਹਨਾਂ ਨੂੰ ਗੁੱਸਾ ਸੀ ਤੇ ਸਾਡੇ ਤੇ ਉਹਨਾਂ ਗੋਲੀ ਚਲਾਤੀ ਹੈ ਮੇਰੇ ਭਰਾ ਦੇ।
ਕਿੱਥੇ ਵੱਜੀ ਗੋਲੀ?
ਗੋਲੀ ਉਹਦੇ ਲੱਤ ਤੇ ਵੱਜੀ ਹੈ।
ਠੀਕ ਹੈ ਜੀ।
ਆਰ ਪਾਰ ਹੋ ਗਈ ਹੈ।
ਕਿੱਥੇ ਖੜਿਆ ਉਹਨੂੰ?
ਭਾਜੀ, ਅੰਮ੍ਰਿਤਸਰ ਖੜਿਆ ਸੀ।
ਕੀ ਮੰਗ ਕਰਦੇ ਹੋ?
ਭਾਜੀ, ਅਸੀਂ ਤੇ ਇਨਸਾਫ ਦੀ ਮੰਗ ਕਰਦੇ ਹਾਂ।
ਬਸ ਠੀਕ ਹੈ।
ਵੀਰ ਜੀ, ਮੇਰਾ ਨਾਮ ਚੰਚਲ ਸਿੰਘ ਜੀ।
ਚੰਚਲ ਸਿੰਘ ਜੀ, ਕੀ ਗੱਲਬਾਤ ਹੋਈ ਇੱਥੇ?
ਵੀਰ ਜੀ, ਉਹ ਤੇ ਵੈਸੇ ਹੀ ਮਰੀਜ਼ ਹੈਗਾ ਚਵਾਰਾ, ਅੱਜ ਤੋਂ ਮੇਰੇ ਹਿਸਾਬ ਨਾਲ ਉਹਨੂੰ 5 ਕਿ 6 ਸਾਲ ਹੋ ਗਏ ਮੰਜੇ ਤੇ ਰਹਿੰਦਾ। ਜੇ ਮਾੜਾ ਮੋਟਾ ਉੱਠ ਕੇ ਇੱਥੇ ਆਣ ਕੇ ਕਿਨੇ ਬੈਠਾ ਯਾਰਾਂ ਦੋਸਤਾਂ ਨਾਲ, ਪਤਾ ਨਹੀਂ ਕੋਈ ਵੈਰ ਵਿਰੋਧ ਪਹਿਲਾਂ ਵੀ ਹੈ ਜਾਂ ਨਹੀਂ ਹੈ। ਪਹਿਲੀ ਗੱਲ ਤਾਂ ਉਹ ਤੇ ਕਿਤੇ ਬਾਹਰ ਨਹੀਂ ਜਾ ਸਕਦਾ ਪਿੰਡ ਤੋਂ।
ਅੱਛਾ ਜੀ।
ਤੇ ਆਂਦੇ ਵੀ ਦੋ ਤਿੰਨ ਮੁੰਡੇ ਆਏ ਆ, ਆਉਂਦਿਆਂ ਉਹਨਾਂ ਗੋਲੀਆਂ ਮਾਰਤੀਆਂ ਉਹਦੇ।
ਤੁਹਾਡਾ ਕੀ ਲੱਗਦਾ ਜੀ?
ਮੇਰਾ 16 ਸਾਲਾ ਲੱਗਦਾ ਛੋਟਾ ਜੀ।
ਅੱਛਾ ਜੀ, ਤੇ ਤੁਸੀਂ ਹੁਣ ਇੱਥੇ ਆਏ ਹੋ?
ਹਾਂਜੀ ਸਰ।
ਕਿੱਥੇ ਗੋਲੀ ਵੱਜੀ ਮੁੰਡੇ ਦੇ?
ਸਰ, ਇਹਨਾਂ ਨੇ ਭਰਾ ਦੇ ਪੱਟ 'ਚ ਵੱਜੀ ਆ, ਲੱਤ ਤੇ ਇੱਥੇ ਕਰਕੇ।
ਅੱਛਾ ਜੀ। ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਮੰਗ ਕਰਦੇ ਆ ਵੀ ਜਾਂ ਤੇ ਇਹੋ ਜਿਹੇ ਬੰਦਿਆਂ ਨੂੰ ਕੜੀ ਤੋਂ ਕੜੀ ਨੱਥ ਪੈਣੀ ਚਾਹੀਦੀ ਆ ਤੇ ਜਾਂ ਵਾਰੀ ਦਾ ਵੱਟਾ ਲੈਣਾ ਚਾਹੀਦਾ। ਫਿਰ ਗੋਲੀ ਸਿੱਧੀ ਇਹੋ ਜਿਹੇ ਬੰਦਿਆਂ ਨੂੰ ਮਾਰ ਦੋ ਫਿਰ, ਜਿਹੜਾ ਇੰਨਾ ਨਸ਼ੇ ਕਰਕੇ ਇੰਨਾ ਮਤਲਬ ਪਿੰਡ ਦੇ ਵਿੱਚ ਹੁੱਲੜਬਾਜੀ ਕਰਦੇ ਆ, ਸਮੈਕ ਵੇਚਦੇ ਆ, ਸਮੈਕ ਪੀ ਕੇ ਇਦਾਂ ਕਰਦੇ, ਵਾਰਦਾਤਾਂ ਚਾਹੀਦੀਆਂ ਨਹੀਂ ਆ।
ਖੰਨਾ ਵਿੱਚ ਪੁਲਿਸ ਨੇ ਦੋ ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਨੇ ਇੱਕ ਕੱਪੜਾ ਵਪਾਰੀ ਦੇ ਘਰ ਦੇ ਬਾਹਰ ਗੋਲੀਬਾਰੀ ਕੀਤੀ ਤੇ 5 ਕਰੋੜ ਰੁਪਏ ਦੀ ਫਿਰੌਤੀ ਨਾ ਦੇਣ ਤੇ ਉਸ ਨੂੰ ਡਰਾਉਣ ਲਈ ਉਸ ਦੀ ਕਾਰ ਨੂੰ ਵੀ ਅੱਗ ਲਗਾ ਦਿੱਤੀ। ਪੁਲਿਸ ਇਸ ਮਾਮਲੇ ਵਿੱਚ ਪਹਿਲਾਂ ਹੀ 5 ਸ਼ੱਕੀਆਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ ਤੇ ਹੁਣ ਦੋ ਸ਼ੂਟਰਾਂ ਦੀ ਗ੍ਰਿਫਤਾਰੀ ਨਾਲ ਨਾ ਸਿਰਫ ਕੱਪੜਾ ਵਪਾਰੀ ਦਾ ਮਾਮਲਾ, ਸਗੋਂ ਮਾਛੀਵਾੜਾ ਸਾਹਿਬ ਵਿੱਚ ਲਗਭਗ 1 ਸਾਲ ਪਹਿਲਾਂ ਵਪਾਰੀ ਗੋਲੀਬਾਰੀ ਦੀ ਘਟਨਾ ਵੀ ਹੱਲ ਹੋ ਗਈ ਸੀ।
ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਅਤੇ ਮਾਨਯੋਗ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ ਅਧੀਨ ਗੈਂਗਸਟਰਾਂ ਦੇ ਵਾਰ ਮੁਹਿੰਮ ਦੇ ਤਹਿਤ KHANNA POLICE ਨੂੰ ਭਾਰੀ ਸਫਲਤਾ ਪ੍ਰਾਪਤ ਹੋਈ ਹੈ। ਇਹਦੇ ਵਿੱਚ ਅਸੀਂ ਸਕਸੈਸਫੁਲੀ ਦੋ ਸ਼ੂਟਰ ਭਰਾਵਾਂ ਨੂੰ ਅਰੈਸਟ ਕਰਕੇ ਦੋ ਵੱਖ-ਵੱਖ ਕੰਟਰੈਕਟ ਕਿਲਿੰਗ ਨੈਟਵਰਕਸ ਦਾ ਪਰਦਾਫਾਸ਼ ਕੀਤਾ ਹੈ। ਇਹ ਦੋਨੋਂ ਭਰਾਵਾਂ ਦੇ ਨਾਂ ਹਨ 25 ਸਾਲਾਂ ਦਾ ਵਿਸ਼ਾਲ ਪੁੱਤਰ ਸਤਪਾਲ, ਨਿਜ਼ਾਮੁਦੀਨ ਬਸਤੀ ਸਦਰ ਫਿਰੋਜ਼ਪੁਰ ਦਾ ਰਹਿਣ ਵਾਲਾ, ਅਤੇ ਦੂਜਾ ਜਿਹੜਾ ਕਿ ਇਹਦਾ ਛੋਟਾ ਭਰਾ ਹੈ 23 ਸਾਲਾਂ ਦਾ ਗੋਰਾ ਪੁੱਤਰ ਸਤਪਾਲ। ਇਹਦੇ ਵਿੱਚ ਜਿਹੜੀ 18 ਤੇ 19 ਜਨਵਰੀ ਦੀ ਦਰਮਿਆਨੀ ਰਾਤ ਐਕਸਟੋਰਸ਼ਨ ਤੋਂ ਬਾਅਦ ਫਾਇਰਿੰਗ ਹੋਈ ਸੀ ਕੱਪੜਾ ਵਪਾਰੀ ਖਟੀਕਾ ਮੁਹੱਲਾ ਦੇ ਰਹਿਣ ਵਾਲੇ ਆਸ਼ੂ ਵਿਜਨ ਦੇ ਘਰ ਦੇ ਬਾਹਰ, ਉਹਦਾ ਜਿਹੜਾ ਸ਼ੂਟਰ ਸੀ ਵਿਸ਼ਾਲ, ਉਹਨੂੰ ਅਰੈਸਟ ਕੀਤਾ ਗਿਆ ਹੈ। ਵਿਸ਼ਾਲ ਉਹੀ ਅਕਿਊਜ਼ਡ ਹੈ ਜਿਨੇ ਇਹਦੀ ਗੱਡੀ ਤੇ ਵੀ ਪੈਟਰੋਲ ਪਾ ਕੇ ਉਹਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਸੀ। ਜਿਹੜਾ ਦੂਸਰਾ ਹੈ ਇਹਦਾ ਛੋਟਾ ਭਰਾ ਗੋਰਾ, ਗੋਰਾ ਦੋ ਮੁਕੱਦਮਿਆਂ ਵਿੱਚ ਲੋੜੀਂਦਾ ਸੀ, ਚਮਕੌਰ ਸਾਹਿਬ ਅਤੇ ਮਾਛੀਵਾੜਾ ਸਾਹਿਬ ਦੇ 161, 168/25 ਮਾਛੀਵਾੜਾ ਸਾਹਿਬ ਅਤੇ 61/25 ਚਮਕੌਰ ਸਾਹਿਬ। ਚਮਕੌਰ ਸਾਹਿਬ ਤੇ ਮਾਛੀਵਾੜਾ ਸਾਹਿਬ ਦੇ ਸਾਰੇ ਮੁਕੱਦਮਿਆਂ ਦੀ ਤਾਰਾਂ ਇਕੱਠੇ ਜੁੜਦੀਆਂ ਨੇ। USA ਦਾ ਰਹਿਣ ਵਾਲਾ ਹੈ ਸਰਬਜੀਤ ਉਰਫ ਸਾਬੀ, ਜਿਹਨੂੰ ਲੱਗਿਆ ਕਿ ਉਹਦੀ ਬੀਵੀ ਦਾ ਕੋਈ ਇਲਿਸਿਟ ਰਿਲੇਸ਼ਨਸ਼ਿਪ ਹੈ ਕਿਸੇ ਇੱਕ ਬੰਦੇ ਨਾਲ ਦੋਹਾਂ ਚੋਂ। ਇਹਨੇ ਕੰਟਰੈਕਟ ਕਿਲਿੰਗ ਸੁਪਾਰੀ ਦਿੱਤੀ ਇਹ ਦੋਨੋਂ ਬੰਦਿਆਂ ਦੇ ਭਰਾਵਾਂ ਦੀ, ਜਿਹੜੇ ਕਿ ਮਾਛੀਵਾੜਾ ਸਾਹਿਬ ਅਤੇ ਚਮਕੌਰ ਸਾਹਿਬ ਵਿਖੇ ਰਹਿੰਦੇ ਸਨ।
ਅਤੇ ਉਸ ਤੋਂ ਬਾਅਦ ਇਹ ਮੁਕੱਦਮੇ ਦਰਜ ਹੁੰਦੇ ਨੇ ਤੇ ਹੁਣ ਅਸੀਂ ਇਸ ਜਿਹੜਾ ਭਗੌੜੇ ਸ਼ੂਟਰ ਦੀ ਵੀ ਅਰੈਸਟ ਪਾ ਲਿੱਤੀ ਹੈ, ਗੋਰਾ। ਇਹਦੇ ਵਿੱਚ ਮੈਂ ਤੁਹਾਡੇ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਜਨਰਲੀ ਜਿਹੜੇ ਇਹ ਕੰਟਰੈਕਟ ਕਿਲਿੰਗ, ਜਿਹੜੇ ਸੁਪਾਰੀ ਦੇ ਕੇ ਇਹ ਅਪਰਾਧ ਕਰਾਏ ਜਾਂਦੇ ਨੇ ਜਾਂ ਜਿਹੜੀ ਐਕਸਟੋਰਸ਼ਨ ਕਿਲਿੰਗਸ, ਐਕਸਟੋਰਸ਼ਨ ਫਾਇਰਿੰਗਸ ਹੁੰਦੀਆਂ ਨੇ, ਇਹਦੇ ਵਿੱਚ ਜਨਰਲੀ ਅਸੀਂ ਮੋਡਿਊਲ ਤਾਂ ਬਸਟ ਕਰ ਪਾਉਂਦੇ ਹਾਂ। ਮਾਸਟਰਮਾਈਂਡ ਜਿਹੜਾ ਕਿ ਇੰਡੀਆ ਵਿਖੇ ਜਾਂ ਕਿਸੇ ਫੋਰਨ ਕੰਟਰੀ ਵਿੱਚ ਬੈਠਾ ਹੁੰਦਾ ਹੈ, ਅਸੀਂ ਉਹਨਾਂ ਨੂੰ ਟਰੇਸ ਕਰ ਪਾਉਂਦੇ ਹਾਂ, ਪਰ ਜਿਹੜੇ ਇਹਨਾਂ ਦੇ ਸ਼ੂਟਰ ਹੁੰਦੇ ਨੇ, ਇਹਨਾਂ ਨੂੰ ਕਾਬੂ ਕਰਨਾ ਬੜਾ ਔਖਾ ਹੋ ਜਾਂਦਾ ਹੈ ਪੁਲਿਸ ਲਈ, ਕਿਉਂਕਿ ਇਹਦੇ ਵੱਖ-ਵੱਖ ਕਾਰਨ ਹਨ। ਪਹਿਲਾਂ ਤਾਂ ਇਹ ਐਪਸ ਇਸਤੇਮਾਲ ਕਰਦੇ ਨੇ ਜਿਹੜੇ ਟਰੇਸ ਨਹੀਂ ਹੋ ਪਾਉਂਦੀਆਂ, ਜਿਵੇਂ ਕਿ ਟੈਲੀਗ੍ਰਾਮ, ਸਿਗਨਲ ਐਪ ਆਦਿ, ਜਿਨ੍ਹਾਂ ਤੋਂ ਸਾਨੂੰ ਇਨਫੋਰਮੇਸ਼ਨ ਮੁਹੱਈਆ ਕਰਾਉਣ ਵਿੱਚ ਥੋੜ੍ਹੀ ਦਿੱਕਤ ਆਉਂਦੀ ਹੈ। ਦੂਜੀ ਗੱਲ ਹੁੰਦੀ ਹੈ ਕਿ ਅੱਜ ਕੱਲ੍ਹ ਨਵਾਂ ਟ੍ਰੈਂਡ ਚੱਲਿਆ ਹੈ ਕਿ ਇਹ ਉਹ ਵਾਲੇ ਸ਼ੂਟਰਸ, ਉਹ ਵਾਲੇ ਕ੍ਰਿਮੀਨਲਸ ਦਾ ਇਸਤੇਮਾਲ ਕਰਦੇ ਨੇ ਜਿਨ੍ਹਾਂ ਦੀ ਕੋਈ ਪ੍ਰੀਵੀਅਸ ਕ੍ਰਿਮੀਨਲ ਹਿਸਟਰੀ ਨਹੀਂ ਹੁੰਦੀ, ਜਿਵੇਂ ਕਿ ਇਹ ਦੋਨੋਂ ਭਰਾ ਵਿਸ਼ਾਲ ਤੇ ਗੋਰਾ, ਜਿਨ੍ਹਾਂ ਦੀ ਇਹ ਵਿਸ਼ਾਲ ਦੇ ਇੱਕ ਪਰਚਾ ਤੇ ਗੋਰੇ ਦੇ ਇਹ ਦੋ ਪਰਚੇ ਰੋਪੜ ਤੇ ਖੰਨਾ ਦੇ ਇਲਾਵਾ ਕੋਈ ਵੀ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਸੀ। ਤੀਜਾ ਕਾਰਨ ਹੁੰਦਾ ਹੈ ਕਿ ਕਟਆਊਟਸ ਇਸਤੇਮਾਲ ਕੀਤੇ ਜਾਂਦੇ ਨੇ। ਕਟਆਊਟ ਦਾ ਮਤਲਬ ਹੈ ਕਿ ਜੇਕਰ ਦੋ ਜਨ ਨੇ ਜਿਹੜੇ ਪੂਰੇ ਲਿੰਕੇਜ ਦੇ ਨੈਟਵਰਕ ਦੇ ਹਿੱਸੇ ਨੇ, ਜਿਨ੍ਹਾਂ ਦੇ ਵਿੱਚ ਸਾਜੋ ਸਮਾਨ, ਵੈਪਨ, ਕਮਿਸ਼ਨ ਆਦਿ ਦਾ ਲੈਣ ਦੇਣ ਹੁੰਦਾ ਹੈ, ਇਹ ਦੋਨੋਂ ਇੱਕ ਦੂਜੇ ਨੂੰ ਨਹੀਂ ਜਾਣਦੇ ਹੁੰਦੇ, ਜਿਹਦੇ ਕਾਰਨ ਸਾਰੀ ਇੰਟਰੋਗੇਸ਼ਨ ਕਰਕੇ ਜਿਹੜੇ ਬੈਕਵਰਡ ਐਂਡ ਫਾਰਵਰਡ ਲਿੰਕੇਜਸ ਖੰਗਾਲਣ ਵਿੱਚ ਸਾਨੂੰ ਦਿੱਕਤ ਆਉਂਦੀ ਹੈ। ਪਰ ਸਕਸੈਸਫੁਲੀ ਬੜੀ ਹੀ ਮਿਹਨਤ ਨਾਲ ਨਵੇਂ ਮੁਕੱਦਮੇ ਹੀ ਨਹੀਂ ਬਲਕਿ ਜਿਹੜੇ ਪੁਰਾਣੇ 2025 ਦੇ ਮੁਕੱਦਮੇ ਸੀ, ਜਿਹੜਾ ਚਮਕੌਰ ਸਾਹਿਬ ਰੋਪੜ ਦਾ ਮੁਕੱਦਮਾ ਹੈ, ਇਹ ਪੰਜਵੇਂ ਮਹੀਨੇ 2025 ਦਾ ਹੈ ਤੇ ਜਿਹੜਾ ਮਾਛੀਵਾੜਾ ਸਾਹਿਬ ਦਾ ਹੈ, ਇਹ ਜੁਲਾਈ 2025 ਦਾ ਹੈ। ਪੁਰਾਣੇ ਮੁਕੱਦਮੇ ਵਿੱਚ ਵੀ ਜਿਨ੍ਹਾਂ ਦੇ ਵਿੱਚ ਇਹ ਭਗੌੜੇ ਸ਼ੂਟਰ ਸੀ, ਉਹਨਾਂ ਨੂੰ ਕੱਢ ਕੇ ਦੁਬਾਰਾ ਤੋਂ ਡਿਲੀਜੈਂਟਲੀ ਇਨਵੈਸਟੀਗੇਸ਼ਨ ਕਰਕੇ ਖੰਨਾ ਪੁਲਿਸ ਨੇ ਸਕਸੈਸਫੁਲੀ ਇਹ ਦੋਨੋਂ ਸ਼ੂਟਰ ਭਰਾਵਾਂ ਨੂੰ ਕਾਬੂ ਕੀਤਾ ਹੈ। ਜਿਹੜਾ ਖੰਨੇ ਦਾ ਆਸ਼ੂ ਵਿਜਨ ਮੁਦਈ ਵਾਲੇ ਕੇਸ ਵਿੱਚ ਇਹਨੂੰ 20,000 ਕਮਿਸ਼ਨ ਮਿਲਿਆ ਸੀ ਤੇ ਜਿਹੜਾ ਕਿ ਮਾਛੀਵਾੜਾ ਸਾਹਿਬ ਦਾ ਹੈ, ਇਹਦੇ ਵਿੱਚ ਟੋਟਲ ਕਮਿਸ਼ਨ 2 ਲੱਖ ਮਿਲਿਆ ਸੀ, ਜਿਹਨੂੰ ਕਿ ਇਹਨਾਂ ਨੇ ਬਾਅਦ ਚੋਂ ਵੰਡਿਆ।
ਸਰ, ਖੰਨਾ ਇੰਸੀਡੈਂਟ ਲਈ ਇਹਨਾਂ ਨੂੰ ਕਿਹਨਾਂ ਨੇ ਹਾਇਰ ਕੀਤਾ ਤੇ ਕਿੱਦਾਂ ਇਹਨਾਂ ਦਾ ਮਿਲਾਪ ਹੋਇਆ ਜੀ?
ਜਿਹੜਾ ਖੰਨਾ ਇਨਸੀਡੈਂਟ ਹੈ, ਜਿਹਦੇ ਵਿੱਚ ਕੱਪੜਾ ਵਪਾਰੀ ਮਦਈ ਸਨ, ਇਹਦੇ ਵਿੱਚ ਅਸੀਂ ਆਲਰੇਡੀ ਪੰਜ ਅਰੈਸਟਾਂ ਕਰ ਚੁੱਕੇ ਹਾਂ, ਯਾਨੀ ਕਿ ਜਿਹੜਾ ਇਹਨਾਂ ਦਾ ਲੋਕਲ ਨੋਡ ਹੈ, ਜਿਨ੍ਹਾਂ ਨੇ ਸਾਰੀ ਇੰਟੈਲ ਪ੍ਰੋਵਾਈਡ ਕੀਤੀ, ਰੈਕੀ ਕੀਤੀ ਆਦਿ। ਦੂਸਰਾ ਹੈ ਜਿਹੜਾ ਇਹਨਾਂ ਨੇ ਇਹਨਾਂ ਨੂੰ ਠਹਿਰ ਦਿੱਤੀ, ਇਹਨਾਂ ਦੇ ਲੌਜਿਸਟਿਕਸ ਪ੍ਰੋਵਾਈਡਰ ਸੀ, ਉਹਨਾਂ ਨੂੰ ਵੀ ਅਰੈਸਟ ਕਰ ਚੁੱਕੇ ਹਾਂ। ਤੀਸਰਾ ਹੈ ਕਿ ਜਿਹੜੇ ਇਹਦੇ ਵਿੱਚ ਗੈਂਗਸਟਰ ਗੋਲਡੀ ਬਰਾੜ ਦੇ ਵੱਲੋਂ ਫਿਰੌਤੀ ਦੀ ਕਾਲ ਕਰਵਾਈ, ਜਿਹਨੂੰ ਉਹਨੇ ਅੱਗੇ ਅਪਰੋਚ ਕਰਵਾਇਆ ਸੀ, ਉਹਦੀ ਵੀ ਅਰੈਸਟ ਹੋ ਗਈ ਹੈ। ਇਹਦੇ ਵਿੱਚ ਜਿਹੜਾ ਵਿੱਕੀ ਵਿਕਰਮ ਉਰਫ ਵਿੱਕੀ ਟੈਲਾ ਹੈ, ਜਿਹੜਾ ਕਿ ਸਸਪੈਕਟਡ ਹੈ ਕਿ ਇਹ ਅਬਸਕੌਂਡਿੰਗ ਅਬਰੋਡ ਹੀ ਹੈ। ਇਹਨੇ ਹੀ ਜਿਹੜਾ ਇਹਦੇ ਨਾਲ ਵਾਲਾ ਸ਼ੂਟਰ ਹੈ, ਉਹ ਵੀ ਨਿਜ਼ਾਮੁਦੀਨ ਬਸਤੀ ਫਿਰੋਜ਼ਪੁਰ ਦਾ ਹੀ ਰਹਿਣ ਵਾਲਾ ਹੈ ਤੇ ਇਹ ਇਹਦਾ ਗੁਆਂਢੀ ਸੀ। ਇਹਨੇ ਇਹਨੂੰ ਅਪਰੋਚ ਕੀਤਾ ਕਿ ਇਹ ਮੋਟੀ ਰਕਮ ਮਿਲ ਰਹੀ ਹੈ ਤੇ ਇਹਨਾਂ ਨੇ ਫਿਰ ਉਹ ਫਾਇਰਿੰਗ ਨੂੰ ਅੰਜਾਮ ਦਿੱਤਾ।
ਸਰ, ਰਿਕਵਰੀ
ਜੀ, ਅਜੇ ਅਸੀਂ ਇਹਨਾਂ ਦੀ ਪੁੱਛਗਿੱਛ ਜਾਰੀ ਹੈ। ਪੁਲਿਸ ਰਿਮਾਂਡ ਦੇ ਦੌਰਾਨ ਜੋ ਨਵੀਂ ਗੱਲਾਂ ਸਾਹਮਣੇ ਆਉਣਗੀਆਂ, ਉਹ ਤੁਹਾਡੇ ਨਾਲ ਸਾਂਝੀ ਕੀਤੀਆਂ ਜਾਣਗੀਆਂ।
ਇੱਕ ਗੱਲ ਹੋਰ ਸਾਹਮਣੇ ਆਈ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।